ਕਿਉਂ ਵੀਡੀਓ ਬਣਾਈ ਜਾਂਦਾ ਇਸ ਤਾਂ
ਕੀ ਪਾ ਰਹੇ ਹਾਂ?
ਪਾਰਿਆ ਪੰਗਾ ਸਾਡਿਆਂ ਨੇ ਲਾ ਕੇ ਖੜ ਗਿਆ ਫਸੇਤੀ, ਹੁਣ ਦੇਰੇ ਲਾਇਰੇ ਕਰ ਰੱਖਿਆ। ਆਖਿਆ ਜੀ ਮੈਂ ਭਾਈ ਉਹ ਲਾ ਦੇ ਸੁਪਰੀਮ ਜੀ, ਉਹ ਫਰਾਟੇ ਮਾਰਦੀ ਜਾਂਦੀ ਐ।
ਹਾਂ।
ਸੱਤ ਥੈਲੇ ਪਾਤੇ ਚ ਰਾਜਾ ਲੈ ਹਜ਼ਾਰ ਰੁਪਏ ਦਾ ਸਮਾਨ ਕਿੱਲੇ ਦਾ, ਇਹ ਲੈ ਜਾ, ਕਹਿੰਦਾ ਨਾ ਭੂੰਡੀ ਲੱਗਣੀ।
ਆਹੋ। ਅੱਛਾ।
ਦੇਖਦੇ ਹੁਣ ਕੀ ਕਹਿੰਦਾ, ਭੂੰਡੀ ਲੱਗੂ ਕਿ ਨਾ ਲੱਗਦੀ ਨਹੀਂ। ਨਾ ਪਾਏ ਨੇ ਪਹਿਲਾਂ
ਉਹ ਤਿੰਨ ਕਿਉਂ ਯਾਰ, ਦੋ ਤਾਂ ਥੱਲੇ ਬੀਜ ਤੇ, ਇੱਕ ਜਿੰਕ ਨਾਲ ਪਾ ਗਿਆ,
ਹਾਂ ਉਹ ਜੈਂਕ ਨਾਲ ਥੱਲੀ ਬੀਜੇ ਦੀ ਉਹ,
ਇੱਕ ਜਿਹੜਾ ਖੇਲ ਚ ਧਰਿਆ, ਤੀਜਾ ਇੱਕ ਕਹਿੰਦਾ ਮੈਂ ਪੰਦਰਾਂ ਦਿਨਾਂ ਦੀ ਫੇਰ ਪਾ ਗਿਆ।
ਫਿਰ ਤੀਜੇ ਹੀ ਦੀ ਉਹ, ਓਏ ਉਹ ਤੀਜੇ ਹੀ ਦੀ ਉਹ ਜੇਠਾ ਤਾਂ।
ਆਏ ਕਿਵੇਂ ਤੀਜਾ? ਮੈਂ ਤੈਨੂੰ ਕਿਹਾ ਮੈਂ ਛਿੱਟਾ ਮਾਰਿਆ ਤੈਂ, ਤੂੰ ਕਹਿੰਦਾ ਨਾ।
ਉਹ ਇੱਕ ਥੈਲਾ ਤਾਂ ਛਿੱਟਾ ਮਾਰਦਾ ਦੀ, ਇੱਕ ਪਾਣੀ 'ਚ ਧਰਤਾ ਦੀ, ਇੱਕ ਦੁਬਾਰੇ ਪਾਣੀ 'ਚ ਫੇਰ ਧਰਤਾ, ਇੱਕ ਉਹ ਛਿੱਟਾ ਉਹ ਸੁੱਕੇ 'ਚ ਨਹੀਂ ਪਾਏ।
ਦੋ ਥੈਲੇ ਤਾਂ ਥੱਲੇ ਪਾਏ ਸੁੱਕੇ ਚ। ਆ ਹੁਣ ਕੀ ਕਹਿੰਦਾ ਸੀ?
ਉਹ ਨਾ ਜੇ ਇੱਕ 'ਚ ਇੱਕ 'ਚ ਜੈਂਕਰ ਲਾ ਕੇ ਪਾਏ ਦੀ ਜੇਠਾ।
ਹਾਂ ਫਿਰ ਇੱਕ ਪਾਣੀ ਚ ਧਰਤਾ, ਤਿੰਨ, ਇੱਕ ਛਿੱਟੇ ਵਾਲਾ ਚਾਰ, ਇੱਕ ਪਾ ਰਿਹਾ ਪੰਜ।
ਫਿਰ ਦੋ ਹੋਵੇ, ਦੋ ਹੋਏ। ਤੂੰ ਤਾਂ ਊਂ ਇੱਕ ਊਂ ਵਧਾਈ ਜਾਣਾ ਬਿਨਾਂ ਗੱਲ ਤੋਂ।
ਆ ਚੀਟਿੰਗ ਮੀਟਿੰਗ ਪਾ ਰਿਹਾ ਜਿਹੜਾ ਇਹ
ਇਹ ਤਾਂ ਸਾਰੇ ਥੈਲੇ ਜਿੰਨੇ ਦੇ ਸਾਰੇ ਥੈਲੇ ਨੂੰ ਇਹਦਾ ਇਕੱਲਾ ਇਹ ਹੈ
ਇਹ ਕੋਈ ਕੰਮ ਨਹੀਂ ਕਰਦਾ, ਇਹਦਾ ਕੱਲਾ ਯੂਰੀਆ ਵਗਦਾ, ਦੁਕਾਨਾਂ ਵਾਲਿਆਂ ਨੂੰ ਪੈਸੇ ਦੇਣ ਦਾ ਕੰਮ ਦਾ ਸਿਸਟਮ ਸਾਰਾ।
ਵੀ ਇਹਦਾ ਕੋਈ ਫਾਇਦਾ ਨਹੀਂ।
ਇਹਦਾ ਜਮੀ ਫਾਇਦਾ ਨਹੀਂ ਇੱਕ ਪਰਸੈਂਟ ਵੀ।
ਉਹ ਦੇਖੀ ਨਾ ਧੁੱਕੀ ਕੱਢੂ।
ਕੁਛ ਨਹੀਂ ਤੂੰ ਕੀ ਕੱਢਦਾ ਇਹਦਾ ਯਾਰ, ਐ ਵੀ ਪੈਸੇ ਬਾਣੀਆਂ ਦੇ ਪੈਸੇ ਦੇਣ ਨੂੰ ਤਾਂ ਐ।
ਚੱਲ ਜਾ ਜੀਰੀ ਵੱਢਾਂ ਤੂੰ ਦੱਸੂ
ਕੀ ਦੱਸੇਗਾ? ਤੇ ਪਿਛਲੀ ਗੇਲ ਪਾਏ ਦੀ ਘੱਟ ਪਈ ਤੀ, ਕੱਲਾ ਯੂਰੀਆ ਪਾਇਆ ਤੀ।
ਵੀ ਕੈਮਣਾ ਪੈ ਗਈ। ਉਦੋਂ ਬਥੇਰੀ ਨਿਕਲ ਗਈ ਦੀ, ਐਤਕੀ ਦੁਬਾਰੇ ਕੱਢਾਂਗੇ ਪਚਾਨਵੇਂ ਮਣਾ ਕੱਢਾਂਗੇ, ਪਚਾਨਵੇਂ ਐਤਕੀ ਸੌ ਗੱਟੇ
ਫੇਰ ਮੈਂ ਤਾਂ ਇੱਕ ਸੌ ਚਾਲੀ ਮਣ ਕੱਢਣ ਨੂੰ ਫਿਰਦਾ, ਤੂੰ ਪਚਾਨਵੇਂ ਦੀ ਖੜ ਗਿਆ।
ਨਾ। ਅਸੀਂ ਤਾਂ ਇੰਨੀ ਕੇ ਉਹ ਆ ਤਾਂ ਤੂੰ ਤਾਂ ਜ਼ਿਆਦਾ ਤਾਂ ਜਾਨਾ, ਤੂੰ ਤਾਂ ਰੱਬ ਨੂੰ ਲਾਉਣ ਨੂੰ ਫਿਰਦਾ ਪੌੜੀ ਸਿੱਧੀ।
ਹੈਂ ਹੁਣ ਗੋਹ ਵਾਲਾ ਪਊਗਾ ਊਸ਼ਾ ਨੂੰ, ਪ੍ਰਧਾਨ ਪਾਵੇਂਗਾ
ਪਤਾਣਾ ਦੇ ਵਿੱਚ ਇਹਦੇ ਰਲੀ ਹੋਈ ਉਹ ਚ ਨਹੀਂ ਪਾਉਂਦਾ
ਨਾ ਇਹ ਵੱਡੀ ਊਸ਼ਾ ਚ ਸਪਰੇਅ ਕਰੋਗੇ
ਉਹਨੂੰ ਪੈਂਦੀ ਨਹੀਂ ਗੋਵਾਲਾ,
ਪਊਗਾ, ਉਹ ਉਹ ਉਸੇ ਨੂੰ ਪੈਂਦਾ ਹੈ।
ਉਹਨੂੰ ਨਹੀਂ ਪੈਂਦਾ ਭਾਈ।
ਜਦੋਂ ਯਾਰ ਪੱਛੋਂ ਚੱਲ ਪਈ, ਪੱਛੋਂ ਚ ਵੇਦ ਆਊਗਾ।
ਆਪਾਂ ਚੱਲਣ ਨਹੀਂ ਦਿੰਦੇ,
ਜੋਗਲਪੁਰਾ ਚੱਲੂ, ਇੱਕ ਪਰਸੈਂਟ ਵੇਦ ਨਹੀਂ ਆਉਂਦਾ।
ਹੁਣ ਪੁਰੀ ਚੱਲ ਰਿਹਾ ਉਦੋਂ ਦਾ।
ਆ ਚੱਲ ਪਈ ਦੀ ਪਰਸੋਂ ਚੌਥੇ ਤਿਤਲੀ ਆ ਗਈ, ਤਿਤਲੀ ਜੀਰੀਆਂ ਚ।
ਉਹ ਇੱਕ ਦਿਨ ਨਾਲ ਕੀ ਹੁੰਦਾ ਹੈ ਤਾਂ ਯਾਰ ਕਰਾਉਣਾ ਇੰਤਰ ਨਾ ਉਹਦਾ ਤਖੇਲ ਤੇ ਆ ਕੇ ਬਹਿ ਗਿਆ, ਕੰਮ
ਇੱਕ ਘੋੜਾ ਜਾ
ਉਹ ਤਿਤਲੀ ਨੇ ਜਦੋਂ ਆਂਡਾ ਕਰਤਾ, ਜੇ ਪੱਛੋਂ ਚੱਲ ਰਹੀ ਆਂਡਾ ਕਾਮਯਾਬ ਹੋ ਜਾਂਦਾ, ਉਹਦੀ ਭੁੰਡੀ ਬਣ ਜਾਂਦੀ ਹੈ।
ਛੜਾ ਸੌਦਾ ਤੇਰਾ ਤਾਂ। ਹੂੰ
ਜੇ ਪੁਰਾ ਚੱਲੂ ਤਾਂ ਆਂਡਾ ਗਲ ਜਾਂਦਾ, ਭੁੰਡੀ ਨਹੀਂ ਪੈਂਦੀ। ਇਹ ਕਾਰਵਾਈ ਹੈ, ਤੈਨੂੰ ਇਹਦਾ ਸਿਆਣੇ ਬੰਦਿਆਂ ਦੀ ਬਹੁਤ ਹੈ ਇਹ।
ਵੀ ਆਂਡਾ ਗਲ ਜਾਂਦਾ ਹੈ ਚ ਪੁਰੇ ਚ
ਪੁਰੇ ਚ ਪੁਰੇ ਚ ਦੇਖ, ਜਦੋਂ ਪੁਰਾ ਚੱਲੂ ਬੇਲ ਤੇ ਕੱਦੂ ਲੱਗਦਾ,
ਨਾ,
ਪੱਛੋਂ ਚ ਬੂਰ ਚੜਦਾ ਆਈ ਆਂਡਾ।
ਪੱਛੋਂ ਚ ਪੂਰੀ ਚੜਦਾ। ਫਿਰ
ਫਿਰ ਵੀ ਕਿਹੜੀ ਹਵਾ ਕਿਹੜੀ ਚੱਲੇ ਹੁਣ
ਚੱਲੇ ਤਾਂ ਹੁਣ ਤਾਂ ਪੁਰਾ ਚੱਲੇ
ਵੀ ਪੁੱਛੋ ਹੀ ਲੋੜ ਨਹੀਂ।
ਨਾ, ਜਦੋਂ ਜੀਰੀ ਪੱਕੂਗੀ ਉਦੋਂ ਪੱਛੋਂ ਚੱਲੇ।
ਅੱਛਾ ਫਿਰ ਤਾਂ ਰੱਬ ਨੂੰ ਤੂੰ ਚਾਬੀ ਉਹ ਬਟਨ ਲਾ ਦੇ ਉਹਦੇ, ਉਧਰਲੀ ਹਵਾ ਕਰਤੀ, ਕਿਤੇ ਪੱਛੋਂ ਕਰਤੀ, ਕਿਤੇ ਪੁਰਾ ਕਰਤਾ।
ਹਾਂ ਹਾਂ ਫਿਰ ਉਹਦਾ ਚੱਲੂਗੀ, ਹੋਰ ਕੀ ਹੈ।
ਅੱਛਾ ਕੁਦਰਤ ਦੇ ਹਿਸਾਬ ਨਾਲ ਨਹੀਂ ਚੱਲਣਾ ਜਿਵੇਂ ਚਲਾਉਣਾ ਰੱਬ ਨੇ।
ਨਾ ਕੁਦਰਤ ਨਹੀਂ, ਇਹ ਤਾਂ ਉਹੀ ਭਾਂਡੇ ਆਂਡਿਆਂ ਵਾਲੀ ਗੱਲ ਹੋਊਗੀ।
ਹਾਂ
ਜਦੋਂ ਜਦੋਂ ਰੱਬ ਨੂੰ ਕਹਿਤਾ ਉਦੋਂ ਆਏ, ਜੋ ਕਹਤਾ ਆਏ।
ਤੇਰਾ ਤਾਂ ਗੱਲਾਂ ਦੀ ਭੇਤ ਨਹੀਂ ਆਉਂਦਾ। ਹਾਂ
ਜਲ ਤੇ ਥਲ ਕਰਾ ਦੇ ਐ ਐ
ਬਸ ਰੱਬ ਵੀ ਰੱਬ ਤੇਰੇ ਹੱਥ 'ਚ ਹੈ, ਮਤਲਬ ਇਸ ਹਿਸਾਬ ਨਾਲ ਤਾਂ
ਰੱਬ ਹੱਥ 'ਚ, ਰੱਬ ਦੇ ਭਗਤਾਂ ਪਾ।
ਮਾੜਾ ਤਾਂ ਹੈ ਨਹੀਂ ਫਿਰ ਤੇਰੇ ਲਈ ਫਿਰ ਜੀਰੀ।
ਮਾਲਾ ਕੱਢਿਆ ਹੀ ਉਹ ਚੋਂ ਹੁਣ ਗਰਦਨ ਚੋਂ।
ਕਿਉਂ?
ਦੋ ਟਾਈਮ ਹੈ ਵੀ, ਟਾਈਮ ਨਾਲ ਦੇਖੀ ਜਾਂਦੀ ਹੈ।
ਇਹ ਵੀ ਟਾਈਮ ਹੁੰਦਾ ਕੋਈ। ਅੱਛਾ, ਮੈਨੂੰ ਤੇਰੀਆਂ ਗੱਲਾਂ ਦਾ ਤੰਤੇ ਦਾ ਕੋਈ ਲੱਗਦਾ ਨਹੀਂ।
ਹੂੰ। ਮੇਰੀਆਂ ਗੱਲਾਂ ਦਾ ਤੰਤੇ ਆ ਨਿਰਾ, ਮੈਂ ਤਾਂ ਬੁੜਾ ਹੋ ਗਿਆ ਕੰਮ ਕਰਦਾ ਕਰਦਾ, ਤੂੰ ਅੱਜ ਕੱਲ ਦਾ ਜਵਾਕ ਹੈ।
ਚੱਲ ਦੇਖ ਲਾਂਗੇ ਐਤਕੀ, ਹੱਥੋਂ ਚੱਲਦੀ ਦੇਖ ਲਾਂਗੇ, ਨਾਲੇ ਪੁਰਾ ਦੇਖ ਲਾਂਗੇ ਵੀ ਕੀ ਬਣਦਾ ਹੈ।
ਦੇਖ ਲਈ। ਗੜਾਸੀ ਤਿੱਖੀ ਕਰ ਲਈਏ, ਕੋਈ ਰਾਹ 'ਚ ਕੁੱਤਾ ਬਿੱਲਾ ਟੱਕਰ ਜਾਂਦਾ।
ਕੁੱਤਾ ਵੇਲਾ ਦਾ ਕਿਉਂ, ਜਿਹੜੇ ਉਹ ਪਹਿਲਾਂ ਨੇ ਬੈਲ ਭੁੱਲ ਗਿਆ ਉਹਨੂੰ ਹਾਲਾ।
ਬੈਲੀ ਬੈਲੀ ਨਹੀਂ ਹੁਣ ਨਹੀਂ ਆਉਂਦੇ ਉਹ, ਉਹ ਭੱਜ ਗਏ ਮੈਦਾਨ ਛੱਡ ਕੇ।
ਕਿਉਂ ਆ ਉਹ ਤੇਰੇ ਦੇਖੀ ਜਾਏ ਕਚਹਿਰੀਆਂ 'ਚ ਰੋਜ਼ ਮਿਲਦੇ ਨੇ।
ਜਿਹੜੇ ਕਹਿੰਦੇ ਤੇ ਮਰਾਂਗੇ।
ਤਾਂ ਦੰਦ ਕੱਟ ਦਿੰਦੇ, ਇਕੱਠੀ ਸਿੱਟ ਦੇ ਵੀ ਫਿਰ ਨਿਬੜੂ ਕੰਮ ਪਰਾਂ।
ਕੱਚੀ ਪੌਦੇ ਕੰਮ ਕਰਦੀ ਆ,
ਹੁਣ ਆਹ ਕੱਚੀ ਦੀ ਦੇਖ ਲੈ ਕਿਵੇਂ ਜਾਂਦੀ ਹੈ ਸ਼ੂਕ ਦੀ, ਇਹ ਪੱਕੀ ਹੈ।
ਆ ਪੱਕੀ ਦੀ। ਤੇਰੇ ਕਾਹਤੋਂ ਲੈ ਲਾਈ ਆ ਸਨੇ?
ਜਿਆਦੇ ਸਿਆਣਾ ਕੌਣ ਵਾਲਾ ਹੀ ਬਣਦੀ ਉਹਦੇ ਨਾਲ ਬੰਦੇ ਨਾਲ। ਬਥੇਰਾ ਕਿਹਾ ਮੈਂ, ਕਹਿੰਦਾ ਪਰ ਘੱਟ ਨਿਕਲੀ, ਪਰ ਬੀਜੀ ਕਾ ਦੀ ਇਹ ਸੁਪਰੀਮ।
ਤੂੰ ਨੇ ਲਵਾਈ ਆ, ਬਿੰਦਰ ਨੇ ਲਵਾਈ ਆ। ਕਿਹੜੀ ਘੱਟ ਨਿਕਲੀ? ਇਹਦਾ ਮੇਰੇ ਵਾਲਾ ਕੰਮ ਹੋ ਗਿਆ।
ਕਿਉਂ
ਮੈਂ ਵੀ ਬਹੁਤ ਪੌਦਾਂ ਦੇ ਪੈਸੇ ਲਾਤੇ। ਮੈਂ ਪੌ ਜੀਰੀ ਤੇ ਲਾਤਾ ਗਿਆਰਾਂ ਹਜ਼ਾਰ ਰੁਪਈਆ
ਵੀ?
ਪੌਦਾਂ ਤੇ।
ਅੱਛਾ, ਬੀਜੀ ਨਹੀਂ ਉਹਦੇ ਅੱਗੇ
ਲਾਉਣ ਵੇਲੇ ਲਾਈਏ ਪੀਲੀ ਊਸ਼ਾ ਸਾਰੀ।
ਉਹ ਨਹੀਂ ਲਈ ਹੈਗੀ ਲਿਆਂਦਾ ਦੀ ਉਹ।
ਉਹ ਆ ਡੇਢ ਕਿੱਲਾ ਲਾਇਆ।
ਬਸ
ਹੋਰ ਦੋ ਪੰਜਾਬ ਦੇ ਲਿਆ ਤੀ, ਅੱਠ ਕਿੱਲਿਆਂ ਦੀ ਪੌਦ ਲਿਆ ਤੀ, ਫੋਰਮੈਨ ਨੂੰ ਪਟਾਤੀ।
ਦੋ ਪੰਜਾਬ ਦੇ ਲਾਏ ਨੇ, ਲੈ ਦੀ ਛੇ ਸੱਤ ਕਿੱਲੇ ਦੀ।
ਕਿਉਂ ਵਧੀਆ ਲੱਗੀ?
ਵਧੀਆ ਐ ਲੱਗਿਆ ਵੀ ਛਿੱਦੜ ਜਿਹਾ, ਇਹ ਕਿਹੜਾ ਲਵਾਊਗੀ ਕੁਛ।